ਇੱਕ ਕ੍ਰਿਮੀਨਲ ਵਿਅਕਤੀ ਹੈ, ਇਹ ਮੱਥਾ ਕਲੋਨੀ ਦਾ ਰਹਿਣ ਵਾਲਾ ਹੈ ਤੇ ਇਹ ਪਟਿਆਲਾ ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਅ, ਦਾ ਮ- ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀਗਾ ਅ, ਕੋਤਵਾਲੀ ਅ, ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਮੋਹਾਲੀ ਅ, ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤੇ ਅੱਜ ਸੀਆਈਏ ਪਟਿਆਲਾ ਸ਼ਮਿੰਦਰ ਸਿੰਘ, ਇੰਸਪੈਕਟਰ ਸ਼ਮਿੰਦਰ ਸਿੰਘ, ਇਹਨਾਂ ਦੀ ਟੀਮ ਤੇ ਐਸਐਚਓ ਕੋਤਵਾਲੀ ਪਟਿਆਲਾ ਹਰਜਿੰਦਰ ਸਿੰਘ ਦੀ ਟੀਮ, ਅ, ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ। ਅੱਜ ਦੇ ਗੋਟ ਐਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਏ ਦੇ ਵਿੱਚ ਹੈਗੀ ਹੈ, ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਅ, ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਅ, ਗੋਲੀ ਵੱਜੀ ਹੈਗੀ ਹੈ। ਤੋ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਰੈ- ਅ, ਜਿਹੜਾ ਐਡਮਿਟ ਕਰਵਾਇਆ ਹੈਗਾ ਰਜਿੰਦਰਾ ਹਸਪੀਟਲ। ਤੇ ਇਹ ਤੇ ਪੰਦਰਾਂ ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ ਤੇ ਆਪਣੇ ਆਪ ਨੂੰ ਇਹ ਐਸੋਸੀਏਟ ਕਰਦਾ ਹੈ ਰਜੀਵ ਰਾਜਾ ਗੈਂਗ ਦੇ ਨਾਲ। ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਹੈ ਦੋਨਾਂ ਟੀਮਾਂ ਨੂੰ ਮਿਲੀ ਹੈਗੀ ਹੈ। ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ। ਅ, ਇੱਕ ਮੈਸੇਜ ਤਾਂ ਹੈਗਾ to public city residents, Patiala residents ਵਾਸਤੇ ਹੈ ਕਿ ਸੀਐਮ ਪੰਜਾਬ, ਡੀਜੀਪੀ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਜੀ ਦੀ ਕਮਾਂਡ ਦੇ ਹੇਠ ਅ, ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents। ਤੇ ਸੈਕੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ, ਬਦਮਾਸ਼ੀ। ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸਖਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ।
ਸਰ, ਇਹਦੇ ਕੋਈ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਜੋ ਇੱਕ ਤੇਜਪਾਲ ਵਾਲਾ, ਉਸ ਦੇ ਵਿੱਚ ਵੀ ਵਾਂਟਡ ਸੀ?
ਯੈਸ ਯੈਸ ਉਹਦੇ ਵਿੱਚ ਵਾਂਟਡ ਸੀਗਾ। ਉਹਦੇ ਬੇਸ ਤੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ।
ਸਰ, ਇਹ ਇਕੱਲਾ ਸੀ ਅੱਜ?
ਅੱਜ ਇਕੱਲਾ ਸੀਗਾ ਇਹ।
ਸਰ, ਹੈ ਬਾਈਕ ਵਗੈਰਾ ਕੋਈ ਕਰ
ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਆ 'ਚ, ਜਿੱਥੋਂ ਉਹਨਾਂ ਨੂੰ ਇੰਟਰਸੈਪਟ ਕੀਤਾ ਹੈ। ਤਾਂ ਇੱਥੋਂ ਬਾਈਕ ਜਿਹੜਾ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ ਬੱਤੀ ਬੋਰ ਦਾ ਉਹ ਅ, ਮਿਲਿਆ ਹੈਗਾ ਤੇ ਕਰੀਬ ਇਹਨੇ ਤਿੰਨ ਚਾਰ ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਤੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ ਤਿੰਨ ਚਾਰ ਰਾਉਂਡ ਫਾਇਰ ਕੀਤੇ ਹੈਗੇ ਆ, ਜੋ ਇਹਦੇ
ਕੋਈ ਮੁਲਾਜ਼ਮ ਤਾਂ ਨਹੀਂ ਆਪਣਾ ਇੰਜਰਡ?
ਨਹੀਂ, ਅ, ਕੋਈ ਨਹੀਂ।
ਸਰ, ਕੀ ਇਹ ਇਸ ਵਕਤ ਕੋਈ ਸਾਜ਼ਿਸ਼ ਕਰ ਰਿਹਾ ਸੀ ਜਾਂ ਕੋਈ ਇੱਥੇ ਕਿਲਿੰਗ ਵਾਸਤੇ ਸੀ ਜਾਂ ਕਿਵੇਂ ਸੀ?
ਇਨਫੋਰਮੇਸ਼ਨ ਸੀ ਕਿ ਇਹ ਹੋਰ ਕ੍ਰਿਮੀਨਲ ਐਲੀਮੈਂਟਸ ਨੇ ਜਿਹੜੇ ਉਹਨਾਂ ਦੇ ਨਾਲ ਟੱਚ ਦੇ ਵਿੱਚ ਹੈਗਾ, ਕਈ ਗੈਂਗਸਟਰਾਂ ਨਾਲ ਵੀ ਟੱਚ ਆਇਆ, ਜਿਵੇਂ ਰਾਜੀਵ ਰਾਜਾ ਗੈਂਗ ਦੇ ਨਾਲ ਵੀ ਟੱਚ ਸੀਗਾ। ਤਾਂ ਕੋਈ ਇਹ ਵੱਡੀ ਵਾਰਦਾਤ ਪਟਿਆਲਾ 'ਚ ਅੰਜਾਮ ਦੇ ਸਕਦਾ ਸੀ। ਪਟਿਆਲਾ 'ਚ ਕੁਝ ਯੰਗਸਟਰਸ ਦੇ ਨਾਲ ਮਿਲ ਕੇ ਇਹ ਮਾਹੌਲ ਖਰਾਬ ਕਰਨਾ ਚਾਹੁੰਦਾ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਅ, ਦੋ ਇੰਜਰੀਜ਼ ਨੇ ਇਹਦੇ ਲੈਗ ਦੇ ਵਿੱਚ, ਬਾਕੀ ਮੈਡੀਕਲ ਜਿਹੜੇ ਰਿਪੋਰਟ ਆਏਗੀ ਉਹ ਤੋਂ ਕਲੀਅਰ ਹੋਏਗੀ।
ਠੀਕ ਹੈ।